2, 1, take
ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਕੁਝ ਹੀ ਸਮੇਂ ਦੇ ਵਿੱਚ Rajvir Jawanda ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ। ਇਹ ਤਸਵੀਰਾਂ ਉਸ ਥਾਂ ਦੀਆਂ ਨੇ ਜਿੱਥੇ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ Rajvir Jawanda ਦੀ ਜੋ ਮ੍ਰਿਤਕ ਦੇਹ ਹੈ, ਉਹ ਟਰਾਲੇ ਦੇ ਵਿੱਚ ਰੱਖ ਕੇ ਪਰਿਵਾਰ ਤੁਰ ਪਿਆ ਹੈ ਸੰਸਕਾਰ ਦੇ ਲਈ। ਬਹੁਤ ਹੀ ਮਾੜੀ ਖਬਰ ਹੈ ਇਹ, ਬਹੁਤ ਹੀ ਮੰਦਭਾਗਾ ਜਿਹੜਾ ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਹੁਤ ਦੁੱਖ ਹੋ ਰਿਹਾ ਹੈ ਇਹਨਾਂ ਤਸਵੀਰਾਂ ਨੂੰ ਦੇਖ ਕੇ, ਕਿਉਂਕਿ ਮਾਂ ਦਾ ਲੰਬਾ ਲੰਜਾ ਜਵਾਨ ਪੁੱਤ ਜਿਸ ਦਾ ਅੱਜ ਸੰਸਕਾਰ ਕੀਤਾ ਜਾਵੇਗਾ। ਕੁਝ ਹੀ ਸਮੇਂ ਦੇ ਵਿੱਚ, ਕੁਝ ਹੀ ਥੋੜਾ ਜਿਹਾ ਹੋਰ ਸਮੇਂ ਦੇ ਵਿੱਚ ਹੀ Rajvir Jawanda ਦਾ ਸੰਸਕਾਰ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਲ ਪਲ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ Rajvir ਨੂੰ ਚਾਹਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ। ਹਰ ਕੋਈ Rajvir Jawanda ਦੇ ਨਾਲ ਜੁੜੀ ਹੋਈ ਇੱਕ ਇੱਕ ਅਪਡੇਟ ਨੂੰ ਸੁਣਨਾ ਚਾਹੁੰਦਾ ਹੈ, ਤਾਂ ਹਰ ਇੱਕ ਅਪਡੇਟ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਦੁੱਖ ਸਾਂਝਾ ਕਰਨ ਦੇ ਲਈ ਵੱਡੇ ਵੱਡੇ ਪੰਜਾਬੀ ਨਾਮੀ ਕਲਾਕਾਰ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਦੱਸ ਦਈਏ ਕਿ ਬੱਬੂ maan ਵੀ ਪਹੁੰਚੇ, ਸਤਿੰਦਰ ਸਰਤਾਜ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋਏ ਨੇ, ਸੀਐਮ maan ਵੀ ਪਹੁੰਚੇ ਹੋਏ ਨੇ। ਤਾਂ ਦੱਸ ਦਈਏ ਕਿ ਸੀਐਮ maan ਉਸ ਸਮੇਂ ਵੀ ਪਹੁੰਚੇ ਜਦੋਂ Rajvir ਹਸਪਤਾਲ ਦੇ ਵਿੱਚ ਫੋਰਟਿਸ ਦੇ ਵਿੱਚ ਐਡਮਿਟ ਸਨ। ਉਸ ਸਮੇਂ ਵੀ ਸੀਐਮ maan ਉੱਥੇ ਪਹੁੰਚੇ, ਡਾਕਟਰਾਂ ਦੇ ਨਾਲ ਖੁਦ ਗੱਲਬਾਤ ਕੀਤੀ, Rajvir ਦਾ ਹਾਲ ਚਾਲ ਜਾਣਿਆ। ਪਰ Rajvir ਦੇ ਜੋ ਸੱਟਾਂ ਲੱਗੀਆਂ ਹੋਈਆਂ ਸੀ ਉਹ ਬਹੁਤ ਜ਼ਿਆਦਾ ਗੰਭੀਰ ਸੀਗੀਆਂ। ਜਿਸ ਸਮੇਂ Rajvir 27 ਸਤੰਬਰ ਨੂੰ ਜਦੋਂ Rajvir ਹਸਪਤਾਲ ਦੇ ਵਿੱਚ ਦਾਖਲ ਹੋਏ ਸੀ ਤੇ ਉਸ ਤੋਂ ਬਾਅਦ ਜੋ ਵੀ ਕਲਾਕਾਰ ਉਹਨਾਂ ਤੱਕ ਪਹੁੰਚ ਰਹੇ ਸੀਗੇ, ਕੰਵਰ ਗਰੇਵਾਲ, ਜਸ ਬਾਜਵਾ, ਕੁਲਵਿੰਦਰ ਬਿੱਲਾ, ਗਗਨ ਕੋਕਰੀ, ਰੇਸ਼ਮ ਸਿੰਘ ਅਨਮੋਲ ਤੇ ਰੁਪਿੰਦਰ ਹਾਂਡਾ, ਉਹ ਸਭ ਕੁਝ ਉਹ ਸਾਰੇ ਇਹੀ ਕਹਿ ਰਹੇ ਸੀਗੇ ਕਿ ਤੁਸੀਂ Rajvir ਦੇ ਲਈ ਅਰਦਾਸਾਂ ਕਰੋ। ਤੇ ਜਦੋਂ ਬਾਹਰ ਉਹ ਆ ਕੇ ਮੀਡੀਆ ਦੇ ਨਾਲ ਰੂਬਰੂ ਹੋ ਰਹੇ ਸੀ ਤਾਂ ਅੱਖਾਂ ਭਰੀਆਂ ਹੋਈਆਂ ਸੀ, ਅੱਖਾਂ ਦੇ ਵਿੱਚ ਹੰਝੂ ਸੀ। ਉਹ ਹੰਝੂ ਇਸ ਗੱਲ ਦੀ ਗਵਾਹੀ ਭਰ ਰਹੇ ਸੀ ਕਿ ਐਮਰਜੈਂਸੀ ਵਾਰਡ ਦੇ ਵਿੱਚ ਪਏ Rajvir Jawanda ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਤੇ ਉਸ ਦਿਨ ਤੋਂ ਹੀ Rajvir ਵੈਂਟੀਲੇਟਰ ਤੇ ਬਣੇ ਹੋਏ ਸੀ, ਲਾਈਫ ਸਪੋਰਟ ਦੇ ਉੱਤੇ ਬਣੇ ਹੋਏ ਸੀ। ਪਰ ਕੱਲ ਜੋ ਹੈ ਅਰਦਾਸਾਂ ਦਾ ਦੌਰ ਵੀ ਜੋ ਸੀ ਉਹ ਇੱਕ ਪਾਸੇ ਲਗਾਤਾਰ ਜਾਰੀ ਸੀ। ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਸੀ Rajvir ਦੇ ਲਈ ਕਿ Rajvir ਜਲਦ ਤੋਂ ਜਲਦ ਠੀਕ ਹੋ ਜਾਣ, Rajvir ਦੀ ਸਿਹਤ ਦੇ ਵਿੱਚ ਸੁਧਾਰ ਹੋਵੇ। ਪਰ ਕੱਲ ਜੋ ਹੈ ਅਰਦਾਸਾਂ ਦਾ ਦੌਰ ਵੀ ਖਤਮ ਹੋ ਗਿਆ। ਹੁਣ ਕੋਈ ਵੀ ਅਰਦਾਸ ਨਹੀਂ ਕਰੇਗਾ, ਹੁਣ ਅਰਦਾਸਾਂ ਸਿਰਫ ਇਹੀ ਹੋਣਗੀਆਂ ਕਿ ਰੱਬ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਕਹਿਣਾ ਬਹੁਤ ਆਸਾਨ ਹੈ, ਪਰ ਪਰਿਵਾਰ ਦੇ ਲਈ ਬਹੁਤ ਵੱਡੀ ਸੱਟ ਹੈ, ਜਿਨ੍ਹਾਂ ਦਾ 35 ਸਾਲਾ ਨੌਜਵਾਨ ਪੁੱਤ ਇਸ ਕਦਰ ਜਿਸ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ 27 ਸਤੰਬਰ ਨੂੰ Rajvir ਆਪਣੇ ਘਰੋਂ ਹੱਸਦੇ ਖੇਡਦੇ ਹੋਏ ਨਿਕਲਦੇ ਨੇ, ਰਾਈਡਿੰਗ ਉਹਨਾਂ ਦਾ ਸ਼ੌਂਕ ਸੀਗਾ ਆਪਣਾ ਜਿਹੜਾ, ਉਹ ਨਿਕਲਦੇ ਨੇ ਘਰੋਂ, ਪਰ ਕੁਝ ਹੀ ਸਮੇਂ ਦੇ ਬਾਅਦ ਜਦੋਂ ਉਹ ਨਿਕਲਦੇ ਨੇ ਘਰੋਂ ਤਾਂ ਕੁਝ ਹੀ ਸਮੇਂ ਦੇ ਬਾਅਦ ਖਬਰ ਆ ਜਾਂਦੀ ਹੈ ਕਿ Rajvir ਦੇ ਨਾਲ ਬਹੁਤ ਹੀ ਵੱਡਾ ਹਾਦਸਾ ਵਾਪਰ ਗਿਆ ਹੈ, ਜਿਹੜੇ ਅਵਾਰਾ ਪਸ਼ੂਆਂ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਤੇ Rajvir ਨੂੰ ਬਹੁਤ ਗੰਭੀਰ ਸੱਟਾਂ ਲੱਗੀਆਂ ਸੀ। ਉਹਨਾਂ ਦੀ ਸਪਾਈਨ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ, ਜੋ ਉਹਨਾਂ ਦੇ ਬ੍ਰੇਨ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ, ਬ੍ਰੇਨ ਦੇ ਵਿੱਚ ਆਕਸੀਜਨ ਨਹੀਂ ਆ ਰਹੀ ਸੀ, ਬ੍ਰੇਨ ਜਿਹੜਾ ਡੈੱਡ ਡਾਕਟਰਸ ਨੇ ਡਿਕਲੇਅਰ ਕਰ ਦਿੱਤਾ ਸੀਗਾ। ਤਾਂ ਕੱਲ੍ਹ ਜੋ ਹੈ ਉਹ ਸਥਿਤੀ ਕਲੀਅਰ ਹੋ ਗਈ ਕਿ Rajvir Jawanda ਹੁਣ ਫਾਨੀ ਜਹਾਨ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਤਾਂ ਦੱਸ ਦਈਏ ਕਿ ਅੱਜ ਜਿੱਥੇ Rajvir ਦਾ ਸੰਸਕਾਰ ਕੀਤਾ ਜਾਵੇਗਾ ਉਹਨਾਂ ਦੇ ਜੱਦੀ ਪਿੰਡ ਪੌਣਾ ਤੇ ਉੱਥੇ ਜਗਰਾਉਂ ਦੇ ਜੱਦੀ ਪਿੰਡ ਪੌਣਾ ਦੇ ਵਿੱਚ ਉਹਨਾਂ ਦਾ ਜਿੱਥੇ ਸੰਸਕਾਰ ਕੀਤਾ ਜਾਵੇਗਾ, ਉਸੇ ਸਟੇਜ ਤੇ ਖੜ੍ਹ ਕੇ Rajvir ਨੇ ਆਪਣੀ ਗਾਇਕੀ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਸੀ। ਤਾਂ ਅੱਜ ਉਸੇ ਸਟੇਜ ਤੇ Rajvir ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਜਦੋਂ Rajvir Jawanda ਦੀ ਮ੍ਰਿਤਕ ਦੇਹ ਟਰਾਲੇ ਦੇ ਵਿੱਚ ਰੱਖ ਕੇ ਪਰਿਵਾਰ ਤੁਰਿਆ ਤਾਂ Rajvir ਦੇ ਸੂਹੇ ਰੰਗ ਦੀ ਪੱਗ ਬੰਨੀ ਹੋਈ ਸੀ। ਤਾਂ Rajvir ਜਿਹੜਾ ਕਿ ਉਹਨਾਂ ਦੀ ਇਹ ਤਸਵੀਰਾਂ ਦੇਖ ਕੇ ਹਰ ਕੋਈ ਭਾਵੁਕ ਹੋ ਗਿਆ। ਪੁਲਿਸ ਫੋਰਸ ਜੋ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ। ਤਾਂ ਦੱਸ ਦਈਏ ਕਿ Rajvir ਨੇ ਇਸ ਗਾਇਕੀ ਦੇ ਸਫ਼ਰ ਦੇ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਵੀ ਆਪਣੀ ਸੇਵਾ ਨਿਭਾਈ ਸੀ। ਤਾਂ ਬੜੀ ਫਕਰ ਵਾਲੀ ਗੱਲ ਸੀ ਉਹਨਾਂ ਦੇ ਲਈ ਵੀ ਕਿ ਉਹਨਾਂ ਦੇ ਨਾਲ ਦਾ ਬੰਦਾ ਇੰਨੀਆਂ ਬੁਲੰਦੀਆਂ ਤੇ ਪਹੁੰਚਿਆ, ਪਰ ਬਹੁਤ ਛੇਤੀ Rajvir ਇਸ ਦੁਨੀਆ ਨੂੰ ਅਲਵਿਦਾ ਆਖ ਕੇ ਚਲਾ ਗਿਆ। ਵੱਡੀ ਗਿਣਤੀ ਦੇ ਵਿੱਚ ਅੱਜ ਉਹਨਾਂ ਨੂੰ ਚਾਹੁਣ ਵਾਲੇ ਰਿਸ਼ਤੇਦਾਰ, ਪਿੰਡ ਵਾਲੇ ਸਾਰੇ ਪਹੁੰਚੇ ਹੋਏ ਨੇ ਦੁੱਖ ਸਾਂਝਾ ਕਰਨ ਦੇ ਲਈ ਪਰਿਵਾਰ ਦੇ ਨਾਲ। ਪਰ ਇਸ ਸਮੇਂ ਤਾਂ ਸਾਰੇ ਨੇ, ਪਰ ਜਦੋਂ ਸਭ ਤੁਰ ਜਾਣਗੇ ਆਪਣੇ ਆਪਣੇ ਘਰਾਂ ਨੂੰ, ਕਿਉਂਕਿ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੈ, ਤਾਂ ਪਰਿਵਾਰ ਜਦੋਂ ਇਕੱਲਾ ਪਿੱਛੇ ਰਹੇਗਾ ਉਸ ਸਮੇਂ ਪਰਿਵਾਰ ਨੂੰ Rajvir ਦਾ ਬਹੁਤ ਵੱਡਾ ਘਾਟਾ ਮਹਿਸੂਸ ਹੋਵੇਗਾ। ਹਲੇ ਤਾਂ ਪਰਿਵਾਰ ਉਸ ਦੁੱਖ ਤੋਂ ਵੀ ਨਹੀਂ ਨਿਕਲਿਆ ਸੀਗਾ, ਕਿਉਂਕਿ Rajvir Jawanda ਦੇ ਪਿਤਾ ਜੀ ਦੀ ਵੀ ਜੋ ਦੇਹਾਂਤ ਕੁਝ ਸਮੇਂ ਪਹਿਲਾਂ ਹੋਇਆ ਸੀ। ਹਲੇ ਪਰਿਵਾਰ ਉਸ ਦੁੱਖ ਤੋਂ ਉੱਭਰ ਰਿਹਾ ਸੀ ਕਿ ਹੁਣ ਇੰਨੀ ਵੱਡੀ ਸੱਟ ਜੋ ਪਰਿਵਾਰ ਨੂੰ ਵੱਜੀ ਕਿ Rajvir Jawanda ਦਾ ਦੇਹਾਂਤ ਬੀਤੇ ਦਿਨੀ ਹੋ ਗਿਆ। ਬਹੁਤ ਹੀ ਮੰਦਭਾਗੀ ਖਬਰ ਹੈ। ਤਾਂ ਠਾਠਾਂ ਮਾਰਦਾ ਇਕੱਠ ਜੋ ਹੈ ਉਹ Rajvir ਦੀ ਝਲਕ ਦੇਖਣ ਦੇ ਲਈ ਉੱਥੇ ਪਹੁੰਚਿਆ ਹੋਇਆ, ਉਹਨਾਂ ਦੇ ਜੱਦੀ ਪਿੰਡ ਪਹੁੰਚਿਆ ਹੋਇਆ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਲਗਾਤਾਰ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਅੰਤਿਮ ਦਰਸ਼ਨਾਂ ਦੇ ਲਈ ਪਹੁੰਚਿਆ ਹੋਇਆ, ਬਹੁਤ ਦੂਰੋਂ ਦੂਰੋਂ ਚੱਲ ਕੇ ਫੈਨਸ ਪਹੁੰਚੇ ਹੋਏ ਨੇ। ਕੁਝ ਹੀ ਸਮਾਂ ਹੋਰ ਹੈ ਤੇ ਕੁਝ ਸਮੇਂ ਬਾਅਦ Rajvir ਇਸ ਸਮੇਂ ਸਰੀਰਕ ਤੌਰ ਰੂਪ ਦੇ ਵਿੱਚ ਜ਼ਰੂਰ ਉੱਥੇ ਮੌਜੂਦ ਨੇ, ਪਰ ਕੁਝ ਸਮੇਂ ਬਾਅਦ ਸਰੀਰਕ ਤੌਰ ਤੇ ਵੀ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਜਾਣਗੇ। ਉਹਨਾਂ ਦੇ ਦੋ ਜਵਾਕ ਵੀ ਨੇ ਜਿਨ੍ਹਾਂ ਦੇ ਸਿਰ ਤੋਂ ਬੀਤੇ ਦਿਨੀ ਪਿਓ ਦਾ ਸਾਇਆ ਉੱਠ ਗਿਆ। ਤਾਂ ਸਾਰੇ ਜੋ ਕਲਾਕਾਰ ਨੇ ਉਹ ਪਹੁੰਚ ਰਹੇ ਨੇ ਦੁੱਖ ਸਾਂਝਾ ਕਰਨ ਦੇ ਲਈ, ਸੀਐਮ maan ਵੀ ਪਹੁੰਚੇ ਨੇ। ਤਾਂ ਬਹੁਤ ਵੱਡਾ ਦੁੱਖ ਹੈ ਪਰਿਵਾਰ ਦੇ ਲਈ ਕਿ ਨੌਜਵਾਨ ਪੁੱਤ ਭਰੀ ਜਵਾਨੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਕੇ ਤੁਰ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਤਾਂ ਦੱਸ ਦਈਏ ਕਿ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਟਰਾਲੀ ਦੇ ਵਿੱਚ ਰੱਖ ਕੇ ਪਰਿਵਾਰ ਤੁਰਿਆ, ਉਸ ਤੋਂ ਬਾਅਦ ਗੁਰਦੁਆਰੇ ਪਰਿਵਾਰ ਗਿਆ, ਉੱਥੇ ਅਰਦਾਸ ਕੀਤੀ ਤੇ ਹੁਣ ਜਿੱਥੇ rajvir jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਉੱਥੇ ਉਹਨਾਂ ਨੂੰ ਲੈ ਕੇ ਜਾਇਆ ਜਾਵੇਗਾ ਤੇ ਉਸ ਤੋਂ ਬਾਅਦ rajvir ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਜਾਣਗੇ। ਤਾਂ ਬਹੁਤ ਹੀ ਮਾੜੀ ਖਬਰ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਨਾਮੀ ਕਲਾਕਾਰ ਜੋ ਨੇ ਉਹ ਪਹੁੰਚ ਰਹੇ ਨੇ। ਮਨਕੀਰਤ ਔਲਖ ਦੀਆਂ ਤਸਵੀਰਾਂ ਜਦੋਂ ਸਾਹਮਣੇ ਆਈਆਂ ਤਾਂ ਮਨਕੀਰਤ ਤੋਂ ਤੁਰ ਵੀ ਨਹੀਂ ਹੋ ਰਿਹਾ ਸੀਗਾ, ਰੋ ਰੋ ਕੇ ਬੁਰਾ ਹਾਲ ਸੀਗਾ, ਕਿਉਂਕਿ ਪਹਿਲੇ ਦਿਨ ਤੋਂ ਇਹ ਉਹ ਕਲਾਕਾਰ ਨੇ ਜੋ ਪਹਿਲੇ ਦਿਨ ਤੋਂ ਹਸਪਤਾਲ ਦੇ ਵਿੱਚ ਸਨ। ਇਹ ਮਨਕੀਰਤ ਔਲਖ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜਸ ਬਾਜਵਾ, ਰੇਸ਼ਮ ਸਿੰਘ ਅਨਮੋਲ, ਇਹ ਲਗਾਤਾਰ ਹਸਪਤਾਲ ਦੇ ਵਿੱਚ ਸਨ ਤੇ ਸਾਡੇ ਤੱਕ ਇਹੀ ਸੁਨੇਹਾ ਪਹੁੰਚਾ ਰਹੇ ਸੀਗੇ ਕਿ ਤੁਸੀਂ ਅਰਦਾਸਾਂ ਕਰੋ, ਤੁਸੀਂ ਅਰਦਾਸਾਂ ਕਰੋ। ਪਰ ਅਰਦਾਸਾਂ ਦੇ ਵਿੱਚ ਕਮੀ ਕੋਈ ਨਹੀਂ ਸੀਗੀ, ਪਰ ਰੱਬ ਨੂੰ ਜੋ ਮਨਜ਼ੂਰ ਸੀ ਹੋਣਾ ਉਹੀ ਸੀਗਾ। ਤਾਂ ਅਰਦਾਸਾਂ ਸਭ ਨੇ ਕੀਤੀਆਂ, ਲੱਖਾਂ ਕਰੋੜਾਂ ਅਰਦਾਸਾਂ rajvir ਦੇ ਲਈ ਹੋਈਆਂ, ਪਰ ਅਰਦਾਸਾਂ ਕੰਮ ਨਹੀਂ ਆਈਆਂ ਤੇ rajvir ਇਸ ਫਾਨੀ ਜਹਾਨ ਨੂੰ ਅਲਵਿਦਾ ਆਖ ਕੇ ਸਾਡੇ ਸਾਰਿਆਂ ਦੇ ਵਿੱਚੋਂ ਤੁਰ ਗਏ। ਤਾਂ ਬਹੁਤ ਮਾੜਾ ਸਮਾਂ ਹੈ ਪਰਿਵਾਰ ਦੇ ਲਈ। ਰੱਬ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਪਰਿਵਾਰ ਉਹਨਾਂ ਦੀ ਪਤਨੀ ਜੋ ਹੈ ਉਹਨਾਂ ਦੇ ਲਈ ਵੀ ਬਹੁਤ ਔਖਾ ਸਮਾਂ ਹੈ, ਮਾਂ ਦੇ ਲਈ ਬਹੁਤ ਔਖਾ ਸਮਾਂ ਹੈ, ਜਵਾਕਾਂ ਦੇ ਲਈ। ਖੈਰ ਜਵਾਕਾਂ ਨੂੰ ਹਲੇ ਇੰਨੀ ਸਮਝ ਨਹੀਂ ਹੈ, ਕਿਉਂਕਿ ਜਵਾਕ ਜੋ ਨੇ ਉਹਨਾਂ ਦੇ ਕਾਫੀ ਛੋਟੇ ਨੇ, ਉਹਨਾਂ ਨੂੰ ਹਲੇ ਇੰਨੀ ਸਮਝ ਨਹੀਂ ਹੈ, ਪਰ ਹਲੇ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਪਿਤਾ ਜੋ ਨੇ ਉਹ ਉਹਨਾਂ ਦੇ ਲਈ ਇੰਨਾ ਇਕੱਠ ਕਿਉਂ ਹੋਇਆ ਹੋਇਆ ਹੈ। ਪਰ ਹਲੇ ਜਵਾਕਾਂ ਨੂੰ ਇਹ ਵੀ ਨਹੀਂ ਪਤਾ। ਤਾਂ ਬੀਤੇ ਦਿਨੀ ਇੱਕ ਕਲਾਕਾਰ ਨੇ ਨਿੱਜੀ ਚੈਨਲ ਤੇ ਜਿਹੜਾ ਗੱਲਬਾਤ ਕਰਦੇ ਹੋਏ ਕਿਹਾ ਸੀਗਾ ਕਿ ਉਹਨਾਂ ਦੀ ਜੋ ਬੇਟੀ ਸੀ ਉਹ welcome ਦੇ ਪੋਸਟਰ ਬਣਾ ਰਹੀ ਸੀ ਕਿ ਪਿਤਾ ਘਰ ਵਾਪਸ ਆ ਰਹੇ ਨੇ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਪਿਤਾ ਜੋ ਨੇ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਨੂੰ ਇੱਦਾਂ ਸੀਗਾ ਵੀ ਹੁਣ ਜਿਹੜੇ ਸਾਡੇ ਪਿਤਾ ਜੀ ਨੇ ਉਹ ਵਾਪਸ ਘਰ ਆ ਰਹੇ ਨੇ ਤਾਂ ਫਿਰ ਤੋਂ ਜ਼ਿੰਦਗੀ ਉਵੇਂ ਸ਼ੁਰੂ ਹੋ ਜਾਏਗੀ, ਪਰ ਇਹ ਨਹੀਂ ਪਤਾ ਸੀਗਾ ਕਿ ਪਿਤਾ ਹੁਣ ਕਦੇ ਬੋਲਦੇ ਨਹੀਂ ਸੁਣਨਗੇ, ਕਦੇ ਨਹੀਂ ਦਿਖਣਗੇ। ਤਾਂ ਬੜਾ ਮਾੜਾ ਸਮਾਂ ਹੈ ਪਰਿਵਾਰ ਦੇ ਲਈ। ਤਾਂ ਰੱਬ ਦੇ ਅੱਗੇ ਇਹੀ ਅਰਦਾਸ ਹੈ ਕਿ ਰੱਬ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬੀਤੇ ਦਿਨੀ ਜਸ ਬਾਜਵਾ ਜਦੋਂ ਘਰੇ ਉਹਨਾਂ ਦੇ ਪਹੁੰਚੇ ਤਾਂ ਮਾਤਾ ਜੀ ਜਿਹੜੇ ਕਿ rajvir ਦੇ ਉਹਨਾਂ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਏ ਕਿ ਪਹਿਲਾਂ ਘਰ ਵਾਲਾ ਮੇਰਾ ਚਲਾ ਗਿਆ ਤੇ ਹੁਣ ਮੇਰਾ ਪੁੱਤ ਚਲਾ ਗਿਆ। ਬਹੁਤ ਮਾੜਾ ਸਮਾਂ ਹੈ ਪਰਿਵਾਰ ਦੇ ਲਈ, ਪਰ ਕੁਝ ਸਮਾਂ ਹੀ ਹੋਰ ਹੈ ਕਿ ਜਦੋਂ Rajvir Jawanda ਇਸ ਫਾਨੀ ਜਹਾਨ ਨੂੰ ਅਲਵਿਦਾ ਆਖ ਜਾਣਗੇ, ਉਹਨਾਂ ਦੇ ਜਿਹੜਾ ਕਿ ਅੰਤਿਮ ਸੰਸਕਾਰ ਉਹਨਾਂ ਦਾ ਹੋ ਜਾਵੇਗਾ। ਤਿਆਰੀਆਂ ਜੋ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਜਿਵੇਂ ਹੀ ਜੋ ਤਿਆਰੀਆਂ ਨੇ ਮੁਕੰਮਲ ਕਰ ਦਿੱਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖੋ, ਅਸੀਂ ਸਮੇਂ ਸਿਰ ਜਿਹੜੀ ਜਿੰਨੀ ਵੀ LIVE update ਹੈ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੂਹੇ ਰੰਗ ਦੀ ਪੱਗ Rajvir Jawanda ਦੇ ਬੰਨ੍ਹ ਕੇ ਮਾਂ ਨੇ ਤੋਰਿਆ ਹੈ। ਬਹੁਤ ਔਖਾ ਸਮਾਂ ਹੈ। ਤਾਂ ਕਿਸ ਸਮੇਂ ਕਿ Rajvir ਜਦੋਂ ਸਕੂਲ ਜਾਂਦੇ ਹੋਣਗੇ ਤਾਂ ਉਸ ਸਮੇਂ ਮਾਂ ਇਸ ਤਰੀਕੇ ਦੇ ਨਾਲ ਤਿਆਰ ਕਰਕੇ ਭੇਜਦੀ ਹੋਏਗੀ, ਪਰ ਮਾਂ ਦੇ ਲਈ ਬੜਾ ਔਖਾ ਸਮਾਂ ਹੈ ਕਿ ਅੱਜ ਇਹ ਦਿਨ ਦੇਖਣਾ ਪੈ ਰਿਹਾ ਹੈ। ਕਿਸੇ ਵੀ ਮਾਂ ਦੀ ਗੱਲ ਕਰੋ ਕਿ ਜਦੋਂ ਅੱਗੇ ਬੈਠੇ ਜਵਾਕਾਂ ਦੇ ਨਾਲ ਕੁਝ ਅਜਿਹਾ ਵਾਪਰ ਜਾਵੇ ਤਾਂ ਮਾਂ ਪਿਓ ਦੇ ਲਈ ਇਹ ਸਹਿਣਾ ਬੜਾ ਔਖਾ ਹੁੰਦਾ। ਹਾਲਾਂਕਿ Rajvir ਦੇ ਪਿਤਾ ਜੀ ਦਾ ਵੀ ਦੇਹਾਂਤ ਕੁਝ ਸਮੇਂ ਪਹਿਲਾਂ ਹੀ ਹੋਇਆ ਸੀਗਾ ਤੇ ਮਾਂ ਨੂੰ ਜਿਹੜਾ ਕਿ ਇਹ ਸਭ ਕੁਝ ਦੇਖਣਾ ਪੈ ਰਿਹਾ, ਬਹੁਤ ਔਖਾ ਸਮਾਂ ਹੈ ਪਰਿਵਾਰ ਦੇ ਲਈ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਸੁਰੱਖਿਆ ਪਹਿਰੇ ਵੀ ਉਹ ਲੱਗੇ ਹੋਏ ਨੇ, CM maan ਵੀ ਜੋ ਨੇ ਉਹ ਪਹੁੰਚੇ ਨੇ, ਵੱਡੇ ਵੱਡੇ ਨਾਮੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਤਾਂ ਕੁਝ ਹੀ ਸਮੇਂ ਦੇ ਬਾਅਦ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਫੈਨਸ ਪਹੁੰਚੇ ਹੋਏ ਨੇ, ਦੂਰੋਂ ਦੂਰੋਂ ਚੱਲ ਕੇ ਪਹੁੰਚੇ ਹੋਏ ਨੇ Rajvir ਦੇ ਅੰਤਿਮ ਦਰਸ਼ਨਾਂ ਦੇ ਲਈ ਕਿ ਇੱਕ ਵਾਰ ਆਖਰੀ ਝਲਕ ਅਸੀਂ Rajvir ਦੀ ਦੇਖ ਲਈਏ, ਕਿਉਂਕਿ ਹੁਣ Rajvir ਕਿਸੇ ਨੂੰ ਵੀ ਦੇਖਣ ਨੂੰ ਨਹੀਂ ਮਿਲੇਗਾ। ਪਰ ਜਿਹੜੇ ਉਹਨਾਂ ਦੇ ਗਾਣੇ ਜ਼ਰੂਰ ਕਾਫੀ ਜ਼ਿਆਦਾ ਪਿਆਰ ਫੈਨਸ ਨੇ ਉਹਨਾਂ ਦੇ ਗਾਣਿਆਂ ਨੂੰ ਦਿੱਤਾ ਸੀ, ਉਹ ਜ਼ਰੂਰ ਸਾਡੇ ਕੰਨਾਂ ਦੇ ਵਿੱਚ ਗੂੰਜਦੇ ਰਹਿਣਗੇ। ਪਰ Rajvir ਹੁਣ ਜਿਹੜਾ ਕਿ ਲਾਸਟ ਟਾਈਮ ਉਹਨਾਂ ਨੂੰ ਦੇਖਣ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਨੇ ਉਹ ਉਹਨਾਂ ਦੇ ਫੈਨਸ, ਪਿੰਡ ਵਾਲੇ, ਉਹਨਾਂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਉੱਥੇ ਵੀ ਜੋ ਲੋਕ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। Rajvir Jawanda ਦੀ ਆਖਰੀ ਝਲਕ ਦੇਖਣ ਦੇ ਲਈ ਉੱਥੇ ਇਕੱਠੇ ਹੋ ਚੁੱਕੇ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਮੇਂ ਸਿਰ ਸਾਰੀਆਂ ਤਸਵੀਰਾਂ ਜੋ ਨੇ ਉਹ ਤੁਹਾਡੇ ਨਾਲ ਸਾਡੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਆਰਨੇਟ ਵੀ ਉੱਥੇ ਪਹੁੰਚੇ ਨੇ, ਦੱਸ ਦਈਏ ਕੁਲਵਿੰਦਰ ਬਿੱਲਾ ਪਹੁੰਚੇ ਨੇ। ਤਾਂ ਜਿਸ ਸਮੇਂ ਉਹਨਾਂ ਦੀ ਮ੍ਰਿਤਕ ਦੇਹ ਲੈ ਕੇ ਜਾਈ ਜਾ ਰਹੀ ਸੀ ਤਾਂ ਉੱਥੇ ਕੰਵਰ ਗਰੇਵਾਲ ਜੋ ਨੇ ਉਹ ਨਾਲ ਮੌਜੂਦ ਸਨ, ਕੁਲਵਿੰਦਰ ਬਿੱਲਾ ਨਾਲ ਮੌਜੂਦ ਸਨ, ਆਰਨੇਟ ਵੀ ਪਹੁੰਚੇ ਨੇ, ਕਰਮਜੀਤ ਸਿੰਘ ਅਨਮੋਲ ਵੀ ਉੱਥੇ ਪਹੁੰਚੇ ਨੇ। ਤਾਂ ਬੀਤੇ ਦਿਨੀ ਵੀ ਜਦੋਂ Rajvir Jawanda ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਜੱਦੀ ਪਿੰਡ ਲੈ ਕੇ ਆਈ ਜਾ ਰਹੀ ਸੀ ਤਾਂ ਉਸ ਸਮੇਂ ਵੀ ਕੰਵਰ ਗਰੇਵਾਲ ਮੂਹਰਲੀ ਸੀਟ ਤੇ ਬੈਠੇ ਹੋਏ ਸਨ ਤੇ ਅੱਖਾਂ ਦੇ ਵਿੱਚ ਸਿਰਫ ਹੰਝੂ ਹੰਝੂ ਸੀ ਕਿ ਕੋਈ ਬਹੁਤ ਜ਼ਿਆਦਾ ਮਤਲਬ ਉਹਨਾਂ ਦੇ ਬਹੁਤ ਜ਼ਿਆਦਾ ਭਾਵੁਕ ਹੋਏ ਹੋਏ ਸੀ। ਜਿੰਨੇ ਵੀ ਕਲਾਕਾਰ ਬੀਤੇ ਦਿਨੀ ਫੋਰਟਿਸ ਵੀ ਪਹੁੰਚੇ, ਜਦੋਂ ਖਬਰ ਸਭ ਤੱਕ ਪਹੁੰਚੀ ਤਾਂ ਉਸ ਸਮੇਂ ਬਹੁਤ ਜ਼ਿਆਦਾ ਸਾਰੇ ਕਲਾਕਾਰ ਭਾਵੁਕ ਸਨ, ਕਿਉਂਕਿ ਬਹੁਤ ਵੱਡਾ ਘਾਟਾ ਇਹ ਪੰਜਾਬੀ ਇੰਡਸਟਰੀ ਨੂੰ ਪਿਆ ਹੈ, ਪੰਜਾਬ ਨੂੰ ਪਿਆ ਹੈ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। 35 ਸਾਲਾਂ ਉਮਰ ਸੀ ਸਿਰਫ Rajvir ਦੀ, ਹਲੇ 35 ਸਾਲਾਂ ਦੇ ਸੀ। ਬਹੁਤ ਵੱਡੇ ਵੱਡੇ ਸ਼ੌਂਕ ਸਨ। ਮੋਹਾਲੀ ਦੇ ਵਿੱਚ ਉਹਨਾਂ ਨੇ ਘਰ ਲਿਆ ਸੀ, ਇੱਕ ਰਾਈਡਿੰਗ ਉਹਨਾਂ ਦਾ ਸ਼ੌਂਕ ਸੀ ਜਿਸ ਨੇ ਉਹਨਾਂ ਦੀ ਜਾਨ ਲੈ ਲਈ। ਤਾਂ 27 ਸਤੰਬਰ ਨੂੰ ਘਰੋਂ ਨਿਕਲਦੇ ਨੇ ਰਾਈਡਿੰਗ ਦੇ ਲਈ, ਪਤਨੀ ਦੇ ਵੱਲੋਂ ਰੋਕਿਆ ਵੀ ਜਾਂਦਾ ਹੈ Rajvir ਨੂੰ ਕਿ ਤੁਸੀਂ ਨਾ ਜਾਓ। ਕਾਸ਼ Rajvir ਉਸ ਦਿਨ ਰੁਕ ਗਏ ਹੁੰਦੇ ਤਾਂ ਪਰਿਵਾਰ ਨੂੰ ਅੱਜ ਇਹ ਦਿਨ ਨਾ ਦੇਖਣਾ ਪੈਂਦਾ, ਜਵਾਕਾਂ ਨੂੰ ਇਹ ਦਿਨ ਨਾ ਦੇਖਣਾ ਪੈਂਦਾ, ਜਵਾਕਾਂ ਦੇ ਜੋ ਪਿਤਾ ਇਸ ਤਰ੍ਹਾਂ ਦੁਨੀਆ ਤੋਂ ਨਾ ਜਾਂਦੇ। ਤਾਂ ਬਹੁਤ ਔਖਾ ਸਮਾਂ ਹੈ ਪਰਿਵਾਰ ਦੇ ਲਈ, ਪਰ ਰੱਬ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਤਾਂ ਤਸਵੀਰਾਂ ਤੁਸੀਂ ਦੇਖੋ, ਸੂਹੇ ਰੰਗ ਦੀ ਪੱਗ ਬੰਨ੍ਹ ਕੇ ਮਾਂ ਨੇ ਪੁੱਤ ਨੂੰ ਤੋਰਿਆ ਹੈ। ਬਹੁਤ ਇਹਨਾਂ ਤਸਵੀਰਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਹਰ ਕੋਈ ਹੋ ਰਿਹਾ ਹੈ। ਅਸੀਂ ਵੀ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹਾਂ ਕਿਉਂਕਿ ਤਸਵੀਰਾਂ ਜੋ ਨੇ ਉਹ ਬਹੁਤ ਭਾਵੁਕ ਕਰ ਦੇਣ ਵਾਲੀਆਂ ਨੇ। 27 ਸਤੰਬਰ ਨੂੰ ਫੋਰਟਿਸ ਦੇ ਵਿੱਚ ਐਡਮਿਟ ਹੁੰਦੇ ਨੇ ਤੇ ਉਸ ਤੋਂ ਬਾਅਦ ਲੜਾਈ ਜੋ ਲੜ ਰਹੇ ਸੀ ਆਪਣੀ ਜ਼ਿੰਦਗੀ ਦੀ, ਪਰ ਇਸ ਲੜਾਈ ਨੂੰ ਹਾਰ ਗਏ ਤੇ ਉਹਨਾਂ ਦੀ ਬੀਤੇ ਦਿਨੀ ਮੌਤ ਹੋ ਗਈ ਹੈ। ਤੇ ਹੁਣ Rajvir Jawanda ਦਾ ਕੁਝ ਹੀ ਸਮੇਂ ਦੇ ਵਿੱਚ ਅੰਤਿਮ ਸੰਸਕਾਰ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤੇ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਰੇ ਪੰਜਾਬੀ ਗਾਇਕ ਜੋ ਪਹੁੰਚ ਰਹੇ ਨੇ, ਆਪਣੀਆਂ ਯਾਦਾਂ ਜੋ ਨੇ Rajvir ਦੇ ਨਾਲ ਸਾਂਝੀਆਂ ਕਰ ਰਹੇ ਨੇ, ਜੋ ਸਮਾਂ ਉਹਨਾਂ ਨੇ Rajvir ਦੇ ਨਾਲ ਗੁਜ਼ਾਰਿਆ। ਬੱਬੂ maan ਪਹੁੰਚੇ ਨੇ। ਬੱਬੂ maan ਦੇ ਵੱਲੋਂ ਇੱਕ ਪੋਸਟ ਵੀ ਜੋ ਹੈ Facebook ਦੇ ਉੱਤੇ ਸਾਂਝੀ ਕੀਤੀ ਗਈ, ਬੜੀ ਭਾਵੁਕ ਪੋਸਟ। ਜਿੰਨੇ ਵੀ ਸਿਆਸੀ ਲੀਡਰਸ ਨੇ ਉਹ ਵੀ ਲਗਾਤਾਰ ਪੋਸਟਾਂ ਸਾਂਝੀਆਂ ਕਰਕੇ ਜੋ ਹੈ ਉਹ ਦੁੱਖ ਜ਼ਾਹਿਰ ਕਰ ਰਹੇ ਨੇ Rajvir Jawanda ਦਾ ਦੁਨੀਆ ਤੋਂ ਜਾਣ ਦਾ। ਤੇ ਆਪਣਾ ਹਰ ਕੋਈ ਜੋ ਹੈ ਇਸ ਬਹੁਤ ਜ਼ਿਆਦਾ ਇਹ ਦੁੱਖ ਦੀ ਘੜੀ ਹੈ ਪੰਜਾਬ ਦੇ ਲਈ। ਤਾਂ ਜਿੰਨੇ ਵੀ ਪੰਜਾਬੀ ਕਲਾਕਾਰ ਨੇ ਉਹ ਇਸ ਸਮੇਂ ਪਹੁੰਚੇ ਹੋਏ ਨੇ Rajvir ਦੇ ਜੱਦੀ ਪਿੰਡ ਪੌਣਾ ਜਗਰਾਉਂ ਦੇ ਵਿੱਚ। ਤਾਂ ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਕੋਈ ਵੀ singer ਇਸ ਸਮੇਂ ਕੁਝ ਬੋਲਣ ਨੂੰ ਤਿਆਰ ਨਹੀਂ ਹੈ ਕਿਉਂਕਿ ਇਸ ਸਮੇਂ ਕਹਿਣ ਕਹਾਣ ਨੂੰ ਕੁਝ ਨਹੀਂ ਹੈ, ਕਿਉਂਕਿ ਬਹੁਤ ਔਖਾ ਸਮਾਂ ਇਹ ਹਰ ਕਿਸੇ ਦੇ ਲਈ ਹੈ। Rajvir Jawanda ਜੋ ਨੇ ਉਹ ਇਸ ਫਾਨੀ ਜਹਾਨ ਨੂੰ ਅਲਵਿਦਾ ਆਖ ਗਏ ਨੇ। ਬੀਤੇ ਦਿਨੀ ਉਹਨਾਂ ਦਾ ਦੇਹਾਂਤ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਹੋਇਆ ਤੇ ਬਹੁਤ ਔਖਾ ਸਮਾਂ ਜ਼ਰੂਰ ਹੈ ਪਰਿਵਾਰ ਦੇ ਲਈ, ਪਰ ਰੱਬ ਅੱਗੇ ਇਹੀ ਅਰਦਾਸ ਹੈ, ਤੁਸੀਂ ਸਾਰੇ ਅਰਦਾਸਾਂ ਕਰੋ ਕਿ ਰੱਬ ਜੋ ਹੈ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਔਖਾ ਸਮਾਂ ਜ਼ਰੂਰ ਹੈ। ਕੁਝ ਸਮੇਂ ਪਹਿਲਾਂ ਹੀ ਪਿਤਾ ਦਾ ਵੀ ਦੇਹਾਂਤ ਹੋ ਗਿਆ ਸੀ ਤੇ ਹੁਣ Rajvir Jawanda ਵੀ ਇਸ ਤਰ੍ਹਾਂ ਸਿਰਫ 35 ਸਾਲਾਂ ਦੀ ਉਮਰ ਦੇ ਵਿੱਚ ਹੀ ਇਸ ਫਾਨੀ ਜਹਾਨ ਨੂੰ ਅਲਵਿਦਾ ਆਖ ਕੇ ਤੁਰ ਗਏ। ਤਾਂ ਤਸਵੀਰਾਂ ਜੋ ਹੈ ਅਸੀਂ ਤੁਹਾਡੇ ਨਾਲ ਲਗਾਤਾਰ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਸਤਿੰਦਰ ਸਰਤਾਜ ਵੀ ਪਹੁੰਚੇ ਨੇ, ਆਰਨੇਟ ਵੀ ਪਹੁੰਚੇ ਨੇ, ਕੁਲਵਿੰਦਰ ਬਿੱਲਾ ਵੀ ਪਹੁੰਚੇ ਨੇ। ਤੇ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਬਹੁਤ ਅੱਖਾਂ ਜੋ ਨੇ ਨਮ ਨੇ ਹਰ ਕਿਸੇ ਦੀਆਂ, ਜੋ ਵੀ ਉੱਥੇ ਪਹੁੰਚ ਰਿਹਾ ਹੈ। ਜੋ ਪਿੰਡ ਵਾਲੇ ਉੱਥੇ ਪਹੁੰਚ ਰਹੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ Rajvir ਬਹੁਤ ਅੱਛਾ ਸੀਗਾ, ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ Rajvir ਨਹੀਂ ਆਇਆ। ਹਮੇਸ਼ਾ ਜਦੋਂ ਵੀ ਪਿੰਡ ਵਾਲਿਆਂ ਦੇ ਨਾਲ ਵੀ ਗੱਲਬਾਤ ਉਹ ਕਰਦਾ ਸੀਗਾ ਤਾਂ ਹਮੇਸ਼ਾ ਨੀਵੇਂ ਹੋ ਕੇ ਗੱਲ ਕਰਦਾ ਸੀ। ਕਦੇ ਮਹਿਸੂਸ ਨਹੀਂ ਹੋਇਆ ਕਿ Rajvir ਇੰਨਾ ਵੱਡਾ ਕਲਾਕਾਰ ਹੈ, ਪਰ ਕਦੇ ਉਸਨੇ ਪਿੰਡ ਵਾਲਿਆਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਇੰਨਾ ਵੱਡਾ ਕਲਾਕਾਰ ਹੈ। ਜਦ ਵੀ ਉਹ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਹਰ ਕਿਸੇ ਦੇ ਨਾਲ ਬਹੁਤ ਸਤਿਕਾਰ ਦੇ ਨਾਲ ਗੱਲ ਕਰਦਾ ਸੀ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਇਸ ਸਮੇਂ ਜੋ ਨੇ ਬਹੁਤ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ।
ਬਹੁਤ ਹੀ ਭਾਵੁਕ।